ਪ੍ਰਧਾਨ ਮੰਤਰੀ ਸਾਹਿਬ ਤੋਂ ਬਹੁਤ ਵੱਡੀਆਂ ਉਮੀਦਾਂ ਪੰਜਾਬ ਨੂੰ ਸੀ ਪਰ ਪ੍ਰਧਾਨ ਮੰਤਰੀ ਸਾਹਿਬ ਤਾਂ ਸ਼ਾਇਦ ਪੰਜਾਬੀਆਂ ਦੇ ਨਾਲ ਬਜਾਗ ਕਰਕੇ ਤੁਰਦੇ ਬਣੀ ਔਰ 1600 ਕਰੋੜ ਰੁਪਇਆ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੈਗੀ ਹੈ ਔਰ ਕਿੱਡਾ ਵੱਡਾ ਨੁਕਸਾਨ ਪੰਜਾਬ ਦੇ ਵਿੱਚ ਹੋਇਆ ਲੱਖਾਂ ਏਕੜ ਜ਼ਮੀਨ ਤਬਾਹ ਹੋ ਗਈ ਕਿੰਨੀਆਂ ਜ਼ਿੰਦਗੀਆਂ ਚਲੀਆਂ ਗਈਆਂ ਹਜ਼ਾਰਾਂ ਪਿੰਡ ਬਰਬਾਦ ਹੋ ਗਏ ਮਤਲਬ ਜੇਕਰ ਪ੍ਰਧਾਨ ਮੰਤਰੀ ਸਾਹਿਬ ਨੇ ਬੀਜੇਪੀ ਦੇ ਵਰਕਰਾਂ ਨੂੰ ਬੁਲਾ ਕੇ ਮੀਟਿੰਗ ਕਰਨ ਦੀ ਬਜਾਏ ਪੰਜਾਬ ਦੇ ਵਿੱਚ ਗਰਾਊਂਡ ਤੇ ਗਏ ਹੁੰਦੇ ਤਾਂ ਉਹਨਾਂ ਨੂੰ ਦਰਦ ਮਹਿਸੂਸ ਹੁੰਦਾ ਤੇ ਫਿਰ ਸ਼ਾਇਦ ਉਹਨਾਂ ਨੂੰ ਵੀ ਜਨਨਕ 1600 ਕਰੋੜ ਰੁਪਇਆ ਜਾਰੀ ਕਰਦਿਆ ਹੋਏ ਥੋੜੀ ਜਿਹੀ ਸ਼ਰਮਿੰਦਗੀ ਹੁੰਦੀ 1600 ਕਰੋੜ ਇਹ ਤੋਂ ਵੱਧ ਤੇ ਤੁਸੀਂ ਜਨਨਕ ਤਾਲਿਬਾਨੀਆਂ ਨੂੰ ਦੇ ਦਿੱਤਾ ਪਰ ਹਿੰਦੁਸਤਾਨ ਦਾ ਵੀ ਇੰਪੋਰਟੈਂਟ ਸੂਬਾ ਆ ਪੰਜਾਬ ਇਹਨੇ ਦੇਸ਼ ਦੇ ਬਾਰਡਰਾਂ ਦੇ ਉੱਤੇ ਰੱਖਿਆ ਕੀਤੀ ਹੈ ਹਿੰਦੁਸਤਾਨ ਦੀ ਅਨਾਜ ਦੇ ਭੰਡਾਰ ਪੜੇ ਨੇ ਹਿੰਦੁਸਤਾਨ ਨੂੰ ਜਿੱਥੇ ਜ਼ਰੂਰਤ ਪਈ ਹੈ ਪੰਜਾਬੀਆਂ ਨੇ ਹੱਕ ਠੋਕੇ ਮਦਦ ਕੀਤੀ ਹੈ ਤੇ ਅੱਜ ਜਦੋਂ ਪੰਜਾਬੀਆਂ ਨੂੰ ਜ਼ਰੂਰਤ ਸੀ ਕਿ ਤੁਸੀਂ ਸਾਡੇ ਨਾਲ ਇਹ ਮਜ਼ਾਕ ਕਰ ਰਹੇ ਹੋ ਪਰ ਸਾਰਿਆਂ ਤੋਂ ਵੱਡੀ ਗੱਲ ਜਦੋਂ ਤੁਸੀਂ ਉੱਥੇ ਇੰਟਰੈਕਸ਼ਨ ਕਰ ਵੀ ਰਹੇ ਸੀ ਭਾਵੇਂ ਉਹ ਜ਼ਿਆਦਾਤਰ ਬੀਜੇਪੀ ਦੇ ਵਰਕਰ ਲ ਜਰ ਆ ਰਹੇ ਸੀ ਉੱਥੇ ਪੰਜਾਬ ਸਰਕਾਰ ਕਿੱਥੇ ਸੀ ਕੀ ਉੱਥੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦਾ ਹੋਣਾ ਜ਼ਰੂਰੀ ਨਹੀਂ ਸੀ ਸੋ ਮੈਂ ਸਮਝਦਾ ਨਾ ਕੇਵਲ ਤੁਸੀਂ ਪੰਜਾਬੀ ਨਾਲ ਮਜ਼ਾਕ ਕੀਤਾ ਬਲਕਿ ਜਿਹੜਾ ਫੈਡਰਲਿਜ਼ਮ ਹੈਗਾ ਉਸ ਦੇ ਉੱਤੇ ਵੀ ਤੁਸੀਂ ਅਟੈਕ ਕੀਤਾ ਹੈਗਾ ਔਰ ਸਾਨੂੰ ਤਾਂ ਪ੍ਰਧਾਨ ਮੰਤਰੀ ਸਾਹਿਬ ਸਾਡਾ 60000 ਕਰੋੜ ਰੁਪਏ ਦੇ ਦਿਓ ਅਸੀਂ ਆਪੇ ਮੈਨੇਜ ਕਰ ਲਵਾਂਗੇ ਅਸੀਂ ਆਪੇ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਜਿਹੜਾ ਉਹ ਮੁਆਵਜ਼ਾ ਦੇ ਦਿਆਂਗੇ ਤੁਸੀਂ ਸਾਨੂੰ 1600 ਕਰੋੜ ਦੇ ਰਹੋ ਕਹਿ ਰਹੇ ਹੋ ਕਿ 12000 ਕਰੋੜ ਰੁਪਇਆ ਖਾਤੇ ਚ ਪਿਆ ਔਰ ਬੀਜੇਪੀ ਦੇ ਲੀਡਰ ਵੀ ਇਸ ਤਰ੍ਹਾਂ ਸਿਆਸਤ ਕਰ ਰਹੇ ਨੇ ਇਸੇ ਵਾਸਤੇ ਤਾਂ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖੀ ਸੀ ਪ੍ਰਧਾਨ ਮੰਤਰੀ ਨੂੰ ਕਿ ਜਿਹੜਾ ਆਰਡੀਐਫ ਦਾ ਪੈਸਾ ਸੌਰੀ ਜਿਹੜਾ ਡਿਸਾਸਟਰ ਮੈਨੇਜਮੈਂਟ ਦਾ ਪੈਸਾ ਹੈਗਾ ਉਸ ਦੇ ਵਿੱਚ ਕਾਨੂੰਨਾਂ ਦੇ ਵਿੱਚ ਤਬਦੀਲੀ ਕਰਨ ਦੀ ਜ਼ਰੂਰਤ ਹੈਗੀ ਆ ਉਹ ਤਬਦੀਲੀ ਸਿਰਫ ਅਤੇ ਸਿਰਫ ਕੇਂਦਰ ਸਰਕਾਰ ਕਰ ਸਕਦੀ ਹੈ ਉਸ ਤੋਂ ਬਾਅਦ ਹੀ ਉਹ ਪੈਸਾ ਖਰਚ ਕੀਤਾ ਜਾ ਸਕਦਾ ਹੈ ਇਸੇ ਵਾਸਤੇ ਤਾਂ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖੀ ਸੀ ਸੋ ਜਿਹੜਾ ਇਹ 1600 ਕਰੋੜ ਰੁਪਇਆ ਦੇਣਾ ਇਹ ਊਠ ਦੇ ਮੂੰਹ ਦੇ ਵਿੱਚ ਜੀਰਾ ਦੇਣ ਵਾਲੀ ਗੱਲ ਹੈਗੀ ਹੈ ਬੀਜੇਪੀ ਦੀ ਪੰਜਾਬ ਦੀ ਲੀਡਰਸ਼ਿਪ ਨੂੰ ਵੀ ਪੰਜਾਬੀਆਂ ਦਾ ਦਰਦ ਸਮਝਣਾ ਚਾਹੀਦਾ ਸਿਆਸਤ ਨੂੰ ਸਾਈਡ ਤੇ ਰੱਖ ਕੇ ਅਸੀਂ ਪੰਜਾਬ ਦੇ ਵਾਸਤੇ ਕੰਮ ਕਰਨਾ ਚਾਹੀਦਾ ਜੇ ਪੰਜਾਬ ਨੂੰ ਆਪਣੇ ਪੈਰਾਂ ਤੇ ਦੁਬਾਰੇ ਖੜਾ ਕਰਨਾ ਹੈਗਾ ਤੇ ਇਹ 1600 ਕਰੋੜ ਰੁਪਇਆ ਕੁਝ ਵੀ ਨਹੀਂ ਹੈ